ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਓਬੀਸੀ ਭਾਈਚਾਰੇ ਸੰਬੰਧੀ ਕੀਤੀ ਟਿੱਪਣੀ ਦੇ ਵਿਰੋਧ ਵਿੱਚ ਅੱਜ ਅੰਮ੍ਰਿਤਸਰ ਵਿਖੇ ਕਾਂਗਰਸ ਦੇ ਓਬੀਸੀ ਪ੍ਰਧਾਨ ਅਤੇ ਓਬੀਸੀ ਭਾਈਚਾਰੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰ ਇਹਨਾਂ ਦੀਆਂ ਟਿੱਪਣੀਆਂ ਖਿਲਾਫ ਕੜੇ ਸ਼ਬਦਾਂ ਵਿੱਚ ਨਿੰਦਿਆ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਕਾਂਗਰਸ ਓਬੀਸੀ ਦੇ ਪ੍ਰਧਾਨ ਸੋਨੂ ਜੰਡਿਆਲਾ ਅਤੇ ਸਵਰਨਕਾਰ ਭਾਈਚਾਰੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਨੇ, ਜੋ ਖਡੂਰ ਸਾਹਿਬ ਦੇ ਲੋਕ ਸਭਾ ਚੋਣਾਂ ਦੇ ਉਮੀਦਵਾਰ ਵੀ ਹਨ, ਵੱਲੋਂ ਓਬੀਸੀ ਭਾਈਚਾਰੇ ਖਿਲਾਫ ਕੀਤੀ ਟਿੱਪਣੀ ਸੰਬੰਧੀ ਵਰਤੀ ਸ਼ਬਦਾਵਲੀ ਦਾ ਕੜੇ ਸ਼ਬਦਾਂ ਵਿੱਚ ਨਿੰਦਾ ਕੀਤੀ।
ਮੈਂ ਆਪ ਸਭ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਸਵਾਗਤ ਕਰਦਾ। ਅੱਜ ਅਸੀਂ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਤੁਹਾਨੂੰ ਇਹ ਦੱਸਣ ਵਾਸਤੇ ਖੇਚਲ ਦਿੱਤੀ ਹੈ ਕਿ ਜੋ ਇਹ ਪਿਛਲੇ ਦਿਨ 'ਚ ਸਾਡੇ ਸਟੇਟ ਦੇ ਮਿਨਿਸਟਰ ਸਾਹਿਬ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਜਿਹੜੇ ਕੈਂਡੀਡੇਟ ਵੀ ਨੇ ਖਡੂਰ ਸਾਹਿਬ ਤੋਂ, ਜੋ ਉਹਨਾਂ ਨੇ ਬਿਆਨ ਦਿੱਤਾ, ਉਹ ਬੜਾ ਸ਼ਰਮਨਾਕ ਔਰ ਬੇਹੱਦ ਹੀ ਮਤਲਬ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਹੈ। ਅੱਜ ਜਦੋਂ ਕਿ ਸਾਰੀ ਦੁਨੀਆ, ਸਾਰਾ ਰਾਸ਼ਟਰ, ਸਾਰਾ ਦੇਸ਼, ਸਾਰਾ ਵਰਲਡ ਮਹਾ ਅ, ਭਾਰਤ ਰਤਨ ਬਾਬਾ ਸਾਹਿਬ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਵਸ ਜਿਹੜਾ ਮਨਾਇਆ ਜਾ ਰਿਹਾ ਹੈ ਔਰ ਬੜੇ ਹਰਸ਼ੋੱਲਾਸ ਨਾਲ ਔਰ ਜਗ੍ਹਾ ਜਗ੍ਹਾ ਤੇ ਉਹਨਾਂ ਦੇ ਦੱਸੇ ਹੋਏ ਮਾਰਗ ਨੂੰ ਸੰਗੋਸ਼ਠੀ ਦੇ ਰੂਪ ਦੇ ਵਿੱਚ ਲੋਕੀ ਬਿਆਨ ਕਰ ਰਹੇ ਨੇ ਔਰ ਉਹ ਸੰਗੋਸ਼ਠੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਉਸ ਦਿਹਾੜੇ ਦੇ ਉੱਤੇ ਸਾਡੇ ਐਸਸੀ ਭਾਈਚਾਰੇ ਨੂੰ ਇਸ ਤਰ੍ਹਾਂ ਦੀ ਗੰਦੀ ਸ਼ਬਦਾਵਲੀ ਬੋਲਣਾ, ਐਸਸੀ ਭਾਈਚਾਰੇ ਨੂੰ ਕਿ ਇੰਨੀ ਗੰਦੀ ਸ਼ਬਦਾਵਲੀ ਬੋਲਣਾ ਕਿ ਮੈਨੂੰ ਬੋਲਣ ਲੱਗਿਆ ਵੀ ਸ਼ਰਮ ਆਉਂਦੀ ਹੈ ਵੀ ਉਹ ਘੋੜੀ ਠੋਕਦਾ ਸੀ, ਉਹ ਇੰਜ ਕਰਦਾ ਸੀ, ਉਹ ਉਂਝ ਕਰਦਾ ਸੀ, ਇਹ ਉਹਦੇ ਭਾਂਡੇ ਮਾਂਜਦਾ ਸੀ। ਬਿਲਕੁਲ ਮੈਂ ਨਹੀਂ ਸਮਝਦਾ ਕਿ ਇੱਕ ਸਟੇਟ ਦੇ ਮਿਨਿਸਟਰ ਨੂੰ ਐਡੀ ਭੱਦੀ ਔਰ ਮਰਿਆਦਾਹੀਨ ਸ਼ਬਦਾਵਲੀ ਜਿਹੜੀ ਹੈ ਉਹ ਬੋਲਣੀ ਚਾਹੀਦੀ ਹੈ। ਫਿਰ ਸਭ ਤੋਂ ਵੱਡੀ ਗੱਲ, ਅਸੀਂ ਅੱਜ ਪੂਰਾ ਹਿੰਦੁਸਤਾਨ, ਪੂਰੀ ਦੁਨੀਆ, ਪੂਰਾ ਵਰਲਡ ਅਸੀਂ ਇਸ ਪਾਸੇ ਲੱਗੇ ਆ ਕਿ ਔਰਤ ਜਿਹੜੀ ਹੈ ਅਸੀਂ ਉਹਨੂੰ ਬਰਾਬਰ ਦਾ ਦਰਜਾ ਦੇਣਾ ਹੈ ਔਰ ਔਰਤ ਜਿਹੜਾ ਉਹ ਮਰਦ ਦੇ ਬਰਾਬਰ ਹੈ। ਔਰਤ ਔਰ ਮਰਦ ਦੇ ਵਿੱਚ ਕੋਈ ਫਰਕ ਨਹੀਂ ਔਰ ਅਸੀਂ ਉਹਦਾ ਵਾਧਾ ਦੇਣਾ ਹੈ, ਅਸੀਂ ਉਹਦੀ ਉਹਨੂੰ ਸਸ਼ਕਤੀਕਰਨ ਬਣਾਉਣਾ ਹੈ, ਉਹਦਾ ਉਹਦਾ ਸਸ਼ਕਤੀਕਰਨ ਕਰਨਾ ਹੈ ਔਰ ਉਹਦੀ ਹਰ ਲਿਹਾਜ਼ ਨਾਲ ਅਸੀਂ ਰਿਸਪੈਕਟ ਕਰਨੀ ਹੈ। ਔਰ ਇੱਕ ਔਰਤ, ਇੱਕ ਬਹੂ, ਇੱਕ ਬੇਟੀ ਦੇ ਬਾਰੇ ਉੱਥੇ ਖੜੇ ਹੋ ਕੇ ਹਜ਼ਾਰਾਂ ਲੋਕਾਂ ਦੇ ਸਾਹਮਣੇ ਇੰਨੀ ਗੰਦੀ ਸ਼ਬਦਾਵਲੀ ਔਰ ਇੰਨਾ ਗੰਦਾ ਬੋਲਣਾ ਜਿਹੜਾ, ਮੈਂ ਸਮਝਦਾ ਉਹ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਗੱਲ ਹੈ। ਉਹ ਇੱਕ ਇੱਕ ਆਮ ਆਦਮੀ ਵੀ, ਇੱਕ ਅਨਪੜ੍ਹ ਆਦਮੀ ਵੀ ਜਿਹੜਾ ਉਹ ਇਸ ਤਰ੍ਹਾਂ ਨਹੀਂ ਬੋਲ ਸਕਦਾ ਜਿਹੜਾ ਉਹ ਸਾਡੀ ਮਾਨਯੋਗ ਸਰਕਾਰ, ਆਪ ਆਪ ਸਰਕਾਰ ਦਾ ਇੱਕ ਕੈਬਨਿਟ ਰੈਂਕ ਦਾ ਮਿਨਿਸਟਰ ਔਰ ਮੈਂਬਰ ਪਾਰਲੀਮੈਂਟ ਦਾ ਜਿਹੜਾ ਕੈਂਡੀਡੇਟ ਹੈ, ਉਹ ਬੋਲ ਰਿਹਾ। ਔਰ ਮੈਂ ਇਹ ਸਮਝਦਾ ਕਿ ਉਹਨਾਂ ਨੇ ਉਸ ਤੋਂ ਬਾਅਦ ਸਾਡੇ ਜਿਹੜੇ ਆਪਣਾ ਸੁਨਿਆਰਾ ਭਾਈਚਾਰਾ ਵੈ, ਸਾਡਾ ਰਾਮਗੜੀਆ ਭਾਈਚਾਰਾ ਵੈ ਸਾਡਾ, ਮੈਨੂੰ ਸੋਨੂ ਜੀ ਹੁਣੇ ਦੱਸ ਰਹੇ ਸੀ, ਰਾਮਗੜੀਆ ਭਾਈਚਾਰਾ ਸਾਡਾ, ਉਹਦੀ ਗਾਥਾ ਜਿਹੜੀ ਹੈ, ਉਹਦਾ ਉਹਦਾ ਇਤਿਹਾਸ ਜਿਹੜਾ ਹੈ, ਉਹ ਇੱਕ ਬਹੁਤ ਹੀ ਅਮੀਰ ਇਤਿਹਾਸ ਹੈ ਔਰ ਬਹੁਤ ਹੀ ਸ਼ੂਰਵੀਰਾਂ ਨਾਲ ਭਰਿਆ ਹੋਇਆ ਹੈ।
ਅੱਜ ਅਸੀਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਓਬੀਸੀ ਦਾ ਮੈਂ ਕਾਰਜਕਾਰੀ ਪ੍ਰਧਾਨ ਹਾਂ ਪੰਜਾਬ ਦਾ, ਔਰ ਪਚੱਤਰ ਕਾਸਟਾਂ ਨੇ ਪੰਜਾਬ ਦੀਆਂ, ਪਚੱਤਰ ਕਾਸਟਾਂ ਨੂੰ ਅਸੀਂ ਪੰਜਾਬ ਦੇ ਵਿੱਚ ਆਪਣੇ ਨਾਲ ਲੈ ਕੇ ਚੱਲਦੇ ਹਾਂ। ਔਰ ਹਰ ਵਰਗ ਦੇ ਜਿਹੜੇ ਲੋਕ ਨੇ, ਜਦੋਂ ਉਹਨਾਂ ਦੇ ਹੱਕਾਂ ਦੀ ਗੱਲ ਹੁੰਦੀ ਹੈ ਤੇ ਗੱਲ ਕਰਦੇ ਹਾਂ। ਪਰ ਕੱਲ ਪਰਸੋਂ ਤੋਂ ਹੀ ਲਾਲਜੀਤ ਸਿੰਘ ਭੁੱਲਰ, ਜੋ ਪੱਟੀ ਤੋਂ ਐਮਐਲਏ ਨੇ ਔਰ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਸਰਕਾਰ, ਉਹਨਾਂ ਨੂੰ ਜਦੋਂ ਕੋਈ ਉਮੀਦਵਾਰ ਨਹੀਂ ਲੱਭਿਆ ਤੇ ਉਹਨਾਂ ਨੇ ਫੜ ਕੇ ਉਹਨਾਂ ਨੂੰ ਉਤਾਰਤਾ ਖਡੂਰ ਸਾਹਿਬ ਲੋਕ ਸਭਾ ਹਲਕੇ। ਹੁਣ ਉਹ ਆਏ ਦਿਨ ਹੀ ਕੋਈ ਨਾ ਕੋਈ ਗਲਤ ਵਿਵਾਦ ਦੇ ਦਿੰਦੇ ਨੇ, ਕੋਈ ਨਾ ਕੋਈ ਗਲਤ ਬਿਆਨ ਦੇ ਦੇ ਕੇ ਤੇ ਕਿਸੇ ਨਾ ਕਿਸੇ ਕਮਿਊਨਿਟੀ ਨੂੰ ਛੇੜ ਲੈਂਦੇ ਨੇ ਤੇ ਟਾਰਗੇਟ ਕਰ ਦਿੰਦੇ ਨੇ। ਪਰ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਲਾਲਜੀਤ ਭੁੱਲਰ ਜੀ, ਪਹਿਲਾਂ ਜਿਹਦੇ ਬਾਰੇ ਬੋਲਣਾ ਉਹਦੇ ਬਾਰੇ ਇਤਿਹਾਸ ਪੜ੍ਹ ਲਿਆ ਕਰੋ, ਕਿਉਂਕਿ ਕਦੇ ਤਾਂ ਤੁਹਾਡੇ ਜਿਹੜੇ ਐਮਐਲਏ ਆ ਉਹ ਕਹਿੰਦੇ ਆ ਕਿ ਗਊ ਨੂੰ ਰਾਸ਼ਟਰੀ ਪੰਛੀ ਘੋਸ਼ਿਤ ਕਰ ਦਿੱਤਾ ਜਾਵੇ, ਤੇ ਕਦੀ ਉਹ ਕਿਸੇ ਨਾ ਕਿਸੇ ਪੱਤਰਕਾਰ ਵੀਰ ਨੂੰ ਧਮਕੀ ਦੇਣ ਦੇ ਹੁੰਦੇ ਵਿਧਾਨ ਸਭਾ 'ਚ, ਤੇ ਕਦੀ ਨਾ ਕਦੀ ਕੋਈ ਨਾ ਕੋਈ ਵਿਵਾਦ ਪਾ ਛੱਡਦੇ ਆ। ਤੇ ਤੁਸੀਂ ਲੋਕਾਂ ਦਾ ਧਿਆਨ ਜਿਹੜਾ ਭਟਕਾਉਣ ਦੇ ਕੰਮ ਕਰਨ ਦੇ ਜੇ, ਇਹਨੂੰ ਬੰਦ ਕਰ ਦਿਓ। ਪੰਜਾਬ ਦੇ ਲੋਕ ਸੂਰਬੀਰ ਯੋਧਿਆਂ ਦੀ ਕੌਮ ਆ ਪੰਜਾਬ, ਔਰ ਜੇ ਤੁਹਾਡਾ ਦਾਅ ਲੱਗ ਗਿਆ ਵਾ ਤੇ ਤੁਸੀਂ ਉਹ ਕੰਮ ਨਾ ਕਰੋ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਲੋਕੀ ਪੰਜਾਬ ਦੇ ਵਿੱਚ ਜਿੱਥੇ ਟੱਕਰਿਆ ਕਰਨ ਤੇ ਤੁਹਾਡੇ ਗਲ ਪੈ ਜਾ ਕਰਨ। ਜਿਹੜੇ ਸਾਡੇ ਵੀਰ ਥੱਲੇ ਸੀਟੀਆਂ ਮਾਰਦੇ ਸੀ, ਉਹ ਅੱਜ ਇਹਨਾਂ ਨਾਲ ਨੇ, ਕੱਲ ਕਿਸੇ ਨਾਲ ਸੀ, ਕੱਲ ਕਿਸੇ ਨਾਲ ਹੁੰਦੇ ਆ।
ਉਹਨਾਂ ਵਿੱਚ ਵੀ ਰਾਮਗੜੀਆ ਜਾਂ ਬਾਕੀ ਵੀ ਹੋਰ ਭਾਈਚਾਰੇ ਜੁੜੇ ਹੋਣਗੇ।
ਬਿਲਕੁਲ ਜੀ, ਰਾਮਗੜੀਆ ਦੇ ਜੇ ਤੁਸੀਂ ਗੱਲ ਕਰੋ ਇਤਿਹਾਸ ਦੀ, ਮੈਂ ਗੱਲ ਕਰਨ ਲੱਗਾ, ਉੱਥੇ ਆਉਣ ਲੱਗਾ। ਰਾਮਗੜੀਆ ਬਰਾਦਰੀ ਦੇ ਇਤਿਹਾਸ ਬਾਰੇ ਜੇਕਰ ਨਹੀਂ ਪਤਾ ਇਹਨਾਂ ਨੂੰ ਤੇ ਪਤਾ ਕਰ ਲੈਣ ਦਿੱਲੀ ਤੇ ਲਾਲ ਕਿਲੇ ਤੇ ਫਤਿਹ ਕਿਹਨਾਂ ਕੀਤਾ ਸੀ, ਜੱਸਾ ਸਿੰਘ ਰਾਮਗੜੀਆ ਕੌਣ ਸੀ, ਪਹਿਲਾਂ ਇਤਿਹਾਸ ਪਤਾ ਕਰ ਲੈਣ। ਕਹਿੰਦੇ ਨਮਕ ਸਵਾਦ ਅਨੁਸਾਰ ਤੇ ਗੱਲ ਔਕਾਤ ਅਨੁਸਾਰ ਕਰੀਦੀ ਆ। ਤੁਸੀਂ ਕਿਸੇ ਬਾਰੇ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ। ਜੀਭ ਦੇ ਵਿੱਚ ਹੱਡੀ ਨਹੀਂ ਹੁੰਦੀ, ਹੱਡੀਆਂ ਤੁੜਵਾ ਦਿੰਦੀ ਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਤੁਸੀਂ ਸੁਨਿਆਰਾ ਬਰਾਦਰੀ ਦੇ ਬਾਰੇ ਵੀ ਕਹਿਤਾ, ਤੁਸੀਂ ਰਾਮਗੜੀਆ ਬਰਾਦਰੀ ਨੂੰ ਗੁੱਲੀ ਘੜ ਕਹਿਤਾ। ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਜੇ? ਤੁਸੀਂ ਜੱਟ ਭਾਈਚਾਰੇ ਤੇ ਓਬੀਸੀ ਦੇ ਵਿੱਚ, ਐਸਸੀ ਭਾਈਚਾਰੇ ਦੇ ਵਿੱਚ ਕਿਉਂ ਮਤਲਬ ਪਾੜ ਪਾਉਣ ਦੀ ਕੋਸ਼ਿਸ਼ ਕਰਨ ਡਏ ਜੇ? ਉਹ ਤੇ ਸਾਰਿਆਂ ਨੂੰ ਪਤਾ ਵਾ ਵੀ ਤੁਸੀਂ ਨਹੀਂ ਜਿੱਤਣਾ, ਕਿਉਂਕਿ ਖਡੂਰ ਸਾਹਿਬ ਲੋਕ ਸਭਾ ਹਲਕਾ ਪੰਥਕ ਹਲਕਾ ਵਾ। ਇਹਨਾਂ ਨੂੰ ਤਖਤ ਸਾਹਿਬ ਹਜੂਰ ਸਾਹਿਬ ਵੀ ਜਿਹੜਾ ਘੇਰਿਆ ਸੀ ਉੱਥੇ ਸਿੱਖ ਜਥੇਬੰਦੀਆਂ ਨੇ, ਤੇ ਇਹਨਾਂ ਕੋਲ ਸਵਾਲਾਂ ਦੇ ਜਵਾਬ ਨਹੀਂ ਸੀ ਦਿੱਤੇ ਗਏ। ਤੇ ਇਹ ਇਹਨਾਂ ਨੇ ਡਰਾਮਾ ਜਿਹੜਾ ਕੀਤਾ, ਜਾਣਬੁੱਝ ਕੇ ਕੀਤਾ ਵਾ ਵੀ ਮੇਰਾ ਵਿਰੋਧ ਹੋਊਗਾ, ਕਿਉਂਕਿ ਉੱਥੇ ਓਬੀਸੀ ਦੀ ਵੋਟ ਬਹੁਤ ਆ ਔਰ ਡਾਕਟਰ ਰਤਨ ਸਿੰਘ ਅਜਨਾਲਾ ਦੋ ਵਾਰ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਉੱਥੋਂ। ਇਹਨਾਂ ਨੇ ਬਿਆਨ ਜਿਹੜਾ ਜਾਣਬੁੱਝ ਕੇ ਦਿੱਤਾ ਕਿ ਕੱਲ ਨੂੰ ਕਿਤੇ ਸਾਡੀ ਕੈਬਨਿਟ ਦੇ ਵਿੱਚੋਂ ਪੰਜਾਬ ਚੋਂ ਛੁੱਟੀ ਨਾ ਹੋ ਜੇ, ਤੇ ਇਸ ਕਰਕੇ ਇਹਨਾਂ ਨੇ ਜਿਹੜੇ ਆਪਣੇ ਗੜੀ ਇਹ ਕੰਡੇ ਖਿਲਾਰੇ ਆ, ਉਹ ਤੇ ਉਦਾਂ ਵੀ ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਸੀ, ਪਰ ਹੁਣ ਤੇ ਹੋਣੀ ਹੀ ਹੋਣੀ ਆ। ਅੱਜ ਪੰਜਾਬ ਦੇ ਵਿੱਚ ਸਾਰਾ ਓਬੀਸੀ ਭਾਈਚਾਰਾ ਇਹਨਾਂ ਦਾ ਸਖਤ ਵਿਰੋਧ ਕਰਦਾ ਹੈ ਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਕਿ ਕੀ ਗੱਲ, ਤੁਹਾਨੂੰ ਓਬੀਸੀ ਭਾਈਚਾਰੇ ਨੇ ਵੋਟਾਂ ਨਹੀਂ ਪਾਈਆਂ? ਤੁਹਾਨੂੰ ਐਸਸੀ ਭਾਈਚਾਰੇ ਨੇ ਵੋਟਾਂ ਨਹੀਂ ਪਾਈਆਂ? ਤੁਸੀਂ ਅੱਜ ਸਾਨੂੰ ਵੰਡਣ ਡਏ ਜੇ, ਕੀ ਗੱਲ? ਤੁਸੀਂ ਅੱਜ ਕਿਹੜੇ ਹੱਕ ਆ ਤੁਹਾਡੇ ਕੋਲ ਵੀ ਤੁਸੀਂ ਸਟੇਜ ਤੇ ਕੁਝ ਵੀ ਬੋਲ ਦਿੰਦੇ ਜੇ ਕਿਸੇ ਦੇ ਖਿਲਾਫ ਵੀ, ਇੱਕ ਮਹਿਲਾ ਦੇ ਖਿਲਾਫ ਤੁਸੀਂ ਬੋਲ ਰਹੇ ਜੇ? ਮੈਂ ਤੇ ਮਾਣਯੋਗ ਜਿਹੜੇ ਸਾਬਕਾ ਵਿਧਾਇਕ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਮਹਿਲਾ ਕਮਿਸ਼ਨ 'ਚ ਇਹਦੀ ਸ਼ਿਕਾਇਤ ਕਰਨਾ, ਔਰ ਆਪਣੀ ਪਾਰਟੀ ਹਾਈ ਕਮਾਂਡ ਦੇ ਨਾਲ ਵੀ ਮੈਂ ਗੱਲ ਕੀਤੀ ਹੈ, ਅਸੀਂ ਇਲੈਕਸ਼ਨ ਕਮਿਸ਼ਨ ਨੂੰ ਇਹਨਾਂ ਦੀ ਸ਼ਿਕਾਇਤ ਕਰਾਂਗੇ ਔਰ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਕਿਉਂਕਿ ਇਹ ਆਏ ਦਿਨ ਮੂੰਹ ਦੇ ਵਿੱਚੋਂ ਕੋਈ ਇਹੋ ਜਿਹੇ ਸ਼ਬਦ ਕੱਢ ਦਿੰਦੇ ਨੇ ਜਿਨ੍ਹਾਂ ਦੇ ਨਾਲ ਲੋਕਾਂ ਨੂੰ ਬਹੁਤ ਪੀੜ ਹੁੰਦੀ ਆ। ਅੱਜ ਪੰਜਾਬ ਦੀਆਂ ਪਚੱਤਰ ਕਾਸਟਾਂ ਇਹਨਾਂ ਦਾ ਬਾਈਕਾਟ ਕਰਦੀਆਂ ਵਾ।